ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurkirpa Dastar Studio ਵੱਲੋਂ ਅੱਜ ਤੋਂ ਅਸੀਂ ਪੰਜ ਦਿਨ ਦਾ ਕੈਂਪ ਆਰੰਭ ਕਰਨ ਜਾ ਰਹੇ ਹਾਂ ਆਨਲਾਈਨ। ਉਸ ਸੰਬੰਧ ਵਿੱਚ ਅੱਜ ਆਪਾਂ ਸਭ ਤੋਂ ਪਹਿਲਾਂ ਕਿ ਜਿਹੜੀ ਪੱਗ ਦੀ ਪੂਣੀ ਕਰਨ ਤੋਂ ਪਹਿਲਾਂ ਕਿਹੜੀ ਕਿਹੜੀ ਚੀਜ਼ਾਂ ਲੋੜ ਹੈ ਉਹ ਦੇਖਾਂਗੇ ਆਪਾਂ। ਪੱਗ ਨੂੰ ਗਿੱਲਾ ਕਿਸ ਤਰ੍ਹਾਂ ਕਰਨਾ ਹੈ ਤੇ ਪੂਣੀ ਕਿਸ ਤਰ੍ਹਾਂ ਕਰਨੀ ਹੈ। ਉਸ ਤੋਂ ਬਾਅਦ ਆਪਾਂ ਬੇਸ ਸਿੱਖਾਂਗੇ, ਬੇਸ ਤੋਂ ਬਾਅਦ ਇੱਕ ਲੜ ਸਿੱਖਾਂਗੇ। ਆਓ ਆਪਾਂ ਪੱਗ ਦੀ ਪੂਣੀ ਕਰਦੇ ਹਾਂ। ਆਪਾਂ ਪੱਗ ਨੂੰ ਸਭ ਤੋਂ ਪਹਿਲਾਂ ਹਲਕੀ ਹਲਕੀ ਗਿੱਲੀ ਕਰ ਲੈਣਾ। ਘਰ ਦਾ ਬੋਤਲ ਪਈ ਹੋਣੀ ਕੋਈ, ਬੋਤਲ 'ਚ ਮੋਰੀ ਕਰਕੇ ਸਾਰੀ ਪੱਗ ਦੇ ਉੱਪਰ ਹਲਕਾ ਹਲਕਾ ਛੱਟਾ ਮਾਰ ਦੇਣਾ। ਧਿਆਨ ਰੱਖਣਾ ਪੱਗ ਸੁੱਕੀ ਨਾ ਹੋਵੇ, ਸਾਰੇ ਪਾਸੋਂ ਹਲਕੀ ਹਲਕੀ ਗਿੱਲੀ ਹੋ ਜਾਵੇ। ਹਾਂਜੀ ਲੈਣ ਆਪਾਂ ਹੁਣ ਜਦੋਂ ਪੂਣੀ ਕਰਨੀ ਆ ਆਪਾਂ ਕੁਝ ਗੱਲਾਂ ਧਿਆਨ ਰੱਖਣਾ ਆ। ਪੂਣੀ ਕਰਨ ਲੱਗੇ ਧਿਆਨ ਰੱਖੋ, ਜਿਹੜਾ ਤੁਸੀਂ ਸੱਜੇ ਹੱਥ ਵਿੱਚ ਆਹ ਖੂੰਜਾ ਫੜਨਾ, ਪੱਕੀ ਕੰਨੀ ਨੂੰ ਆਪਣੀ ਸਿਰ ਤੇ ਰੱਖ ਕੇ ਦੋਨੇ ਪੱਲੇ ਜੋੜ ਕੇ ਘਰ ਦੇ ਕੁੰਡੇ ਨਾਲ ਜਾਂ ਘਰ ਕਿਸੇ ਨੂੰ ਫੜਾ ਕੇ ਤੁਸੀਂ ਕਰ ਸਕਦੇ ਆ। ਆਹ ਫੜ ਲਓ। ਹੁਣ ਪਿੱਛੇ ਆ ਜਾਓ ਜੀ। ਆ ਕੇ ਤੁਸੀਂ ਸੱਜੇ ਹੱਥ ਦੇ ਵਿੱਚ ਪੱਗ ਦੀ ਇਹ ਸਲਾਈ ਤੋਂ ਹੱਥ ਫੜ ਲੈਣਾ ਇਹਨੂੰ, ਠੀਕ ਹੈ ਜੀ। ਖੱਬੇ ਹੱਥ ਵਿੱਚ ਆਹ ਪੱਕੀ ਕੰਨੀ ਫੜ ਲੈਣੀ ਆ। ਦੋਨੋਂ ਹੱਥ ਖਿੱਚ ਕੇ ਹੱਥ ਬਰਾਬਰ ਕਰੋ, ਪੱਗ ਨੂੰ ਖੋਲ ਕੇ ਦੇਖੋ ਜੀ। ਸੱਜੇ ਹੱਥ ਵਿੱਚ ਸੀਣ, ਖੱਬੇ ਹੱਥ ਵਿੱਚ ਪੱਕੀ ਕੰਨੀ, ਦੋਨੋਂ ਹੱਥ ਬਰਾਬਰ ਕਰਕੇ ਦੇਖ ਲਓ। ਦੋਨਾਂ ਨੂੰ ਹੱਥ ਖਿੱਚ ਕੇ ਰੱਖਣਾ ਆਪਾਂ। ਸਭ ਤੋਂ ਪਹਿਲਾਂ ਆਪਾਂ ਖੱਬਾ ਵਾਲਾ ਪੱਲਾ ਉਹ ਅੰਦਰ ਸੁੱਟਾਂਗੇ, ਫਿਰ ਸੱਜੇ ਵਾਲਾ ਪੱਲਾ। ਹੌਲੀ ਹੌਲੀ ਹੱਥਾਂ ਨੂੰ ਛੱਡਦੇ ਹੋਏ ਕੱਪੜਾ ਛੱਡੀ ਜਾਓ, ਹੌਲੀ ਹੌਲੀ ਪਿੱਛੇ ਨੂੰ ਜਾਈ ਜਾਓ। ਤੇ ਆ ਕੇ ਇਹਦੀ ਕਿਨਾਰੀ ਨੂੰ ਇੱਕ ਵਾਰ ਫੇਰ ਫੜ ਲਓ, ਫੜ ਕੇ ਇਹਨੂੰ ਖਿੱਚੋ। ਖਿੱਚਣਾ ਪੱਗ ਨੂੰ ਥੋੜ੍ਹਾ ਜ਼ਰੂਰੀ ਆ। ਉਹ ਪੱਗ ਖਿੱਚਣ ਦੇ ਨਾਲ ਜਿਹੜਾ ਕੱਪੜਾ ਸੈਂਟਰ ਦੇ ਵਿੱਚ ਢਿੱਲਾ ਆ ਉਹ ਕੱਪੜਾ ਸਾਰਾ ਐਡਜਸਟ ਹੋ ਜਾਂਦਾ। ਦੋਨੇ ਪੱਲੇ ਝਾੜ ਕੇ ਇੱਥੇ ਮਾਰਨੀ ਆਪਾਂ ਗੱਠ, ਗੱਠ ਮਾਰਨੀ ਇਸ ਤਰ੍ਹਾਂ। ਆ ਗੱਠ ਵੱਜ ਗਈ। ਇੱਥੋਂ ਉੱਪਰੋਂ ਫੜਿਆ, ਇੱਕ ਇੱਕ ਪੱਲਾ ਕਰਕੇ ਆਪਾਂ ਦੋਨੋਂ ਪੱਲੇ ਫੜਨੇ ਆ। ਪੱਲਾ ਫੜਨਾ ਆਪਾਂ ਬਿਲਕੁਲ ਗਹਿਰਾ, ਇਹਦੇ ਵਿੱਚ ਇਹਨਾਂ ਦੇ ਵਿੱਚ ਵੀ ਕੱਪੜਾ ਕੋਈ ਨਾ ਆਵੇ ਤੇ ਨਾਲ ਵੀ ਕੋਈ ਨਹੀਂ ਫੜਨਾ। ਆਪਾਂ ਪਹਿਲਾ ਤੇ ਅਖੀਰਲਾ ਦੋਨੇ ਪੱਲੇ ਫੜ ਕੇ ਇੱਕ ਹੱਥ ਚੌੜੀ ਪੂਣੀ ਕਰਨੀ ਆ ਪਟਿਆਲਾ ਸ਼ਾਹੀ ਪੱਗ ਦੀ। ਤੋਂ ਫੜਿਆ, ਇਹਨੂੰ ਜ਼ਿਗਜ਼ੈਗ ਕਰਦੇ ਹੋਏ ਆਪਾਂ ਅੱਗੇ ਤੁਰੀ ਜਾਣਾ। ਆਹ ਪੱਲਾ ਫੜਿਆ, ਜਿਹੜੀ ਕਿਨਾਰੀਆਂ ਪਹਿਲਾਂ ਬਣਾਈਆਂ ਆਪਾਂ ਉਹੀ ਬਾਰ-ਬਾਰ ਫੜਨੀ ਆ। ਆਹ ਹੋ ਗਿਆ ਤੇ ਇੱਥੋਂ ਹੋ ਗਿਆ।
ਹਾਂਜੀ, ਇਹ ਹੋ ਗਈ ਆਪਣੀ ਪੂਣੀ। ਜੇ ਲੱਗਦਾ ਤੁਹਾਡੀ ਪੂਣੀ ਤੁਹਾਨੂੰ ਫੁੱਲ ਜਾਂਦੀ ਆ, ਆਪਾਂ ਪੂਣੀ ਦੇ ਉੱਪਰ ਚੁੰਡੀਆਂ ਲਗਾ ਕੇ ਪੂਣੀ ਨੂੰ ਸੇਫ ਰੱਖ ਸਕਦੇ ਆ। ਇਹ ਆਪਣੀ ਪੂਣੀ ਹੋ ਗਈ ਜੀ, ਇਸ ਰੱਖ ਦਿੰਦੇ ਹਾਂ। ਹਾਂਜੀ, ਨੈਕਸਟ ਸਟੈਪ ਹੈਗਾ ਜੀ ਪੱਗ ਦੀ ਪੂਣੀ ਤੋਂ ਬਾਅਦ ਵਿੱਚ ਸਿਰ ਦੇ ਉੱਪਰ ਬੇਸ। ਬੇਸ ਲਈ ਆਪਾਂ ਬੇਸਾਂ ਨੂੰ ਇਕੱਠੇ ਕਰਕੇ ਇਹਨੂੰ ਹਲਕਾ ਹਲਕਾ ਵੱਟ ਦੇਵਾਂਗੇ ਇੱਦਾਂ। ਵੱਟ ਦੇ ਕੇ ਫੜ ਕੇ ਸਿਰ ਦੇ ਉੱਪਰ ਵੱਡਾ ਸਾਰਾ ਜੂੜਾ ਘੁਮਾ ਦਵਾਂਗੇ। ਇਸ ਕਰਕੇ ਜਿਹਨਾਂ ਬੱਚਿਆਂ ਦੇ ਕੇਸ ਭਾਰੇ ਆ, ਉਹਨਾਂ ਕੇਸ ਨਹੀਂ ਟਿਕਦੇ, ਉਹਨਾਂ ਕੇਸ ਟਿਕਾਉਣ ਦੇ ਲਈ ਆਪਾਂ ਸੂਈ ਲੈ ਕੇ, ਆਮ ਸੂਈ ਘਰਾਂ ਵਿੱਚ ਹੁੰਦੀ ਆ ਇਹ, ਇਹ ਸੂਈ ਦੇ ਨਾਲ ਆਪਾਂ ਕੇਸਾਂ ਨੂੰ ਟਿਕਾ ਲਵਾਂਗੇ। ਇਹ ਸੂਈ ਉਨਾ ਚਿਰ ਦੇ ਲਈ ਆ ਜਿੰਨਾ ਚਿਰ ਬੱਚੇ ਪੱਗ ਦੀ ਪ੍ਰੈਕਟਿਸ ਕਰ ਰਹੇ ਆ, ਪੱਗ ਸਿੱਖ ਰਹੇ ਆ। ਬਾਅਦ ਵਿੱਚ ਇਹਦੀ ਲੋੜ ਨਹੀਂ ਪੈਣੀ, ਇਹਨਾਂ ਆਪਣਾ ਕੇਸ ਟਿਕ ਜਾਣਗੇ। ਹੁਣ ਕੀ ਕਰਨਾ ਆ, ਆਪਾਂ ਪਟਕਾ ਲੈਣਾ, ਪਟਕੇ ਨੂੰ ਘੱਟੋ ਘੱਟ ਦੋ ਉਂਗਲਾਂ ਫੋਲਡ ਕਰਨਾ ਆਪਾਂ। ਕੰਨੀ ਰੱਖ ਕੇ ਪਟਕਾ ਨਹੀਂ ਬੰਨਣਾ, ਦੋ ਉਂਗਲਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਆਪਾਂ ਪਟਕਾ ਬੰਨਾਂਗੇ। ਪਟਕਾ ਮੱਥੇ ਤੋਂ ਦੋ ਉਂਗਲਾਂ ਉੱਚਾ, ਥੱਲੇ ਰੱਖ ਕੇ ਪਟਕਾ ਨਹੀਂ ਬੰਨਣਾ, ਪਟਕਾ ਮੱਥੇ ਤੋਂ ਦੋ ਉਂਗਲਾਂ ਉੱਚਾ ਰੱਖਣਾ। ਸਿਰ ਇਹ ਨੀਵਾਂ ਕਰਕੇ ਆਪਾਂ ਗਿੱਚੀ ਤੇ ਗੱਠ ਮਾਰ ਦਵਾਂਗੇ। ਸਿੰਗਲ ਗੱਠ ਮਾਰਨੀ ਆਪਾਂ, ਮਾਰ ਕੇ ਸਿਰ ਦਾ ਕਪੜਾ ਸਾਰਾ ਆਪਾਂ ਟਾਈਟ ਕਰ ਲੈਣਾ। ਇਹ ਵੀਡੀਓ ਆਪਾਂ ਕੈਂਪ ਵਿੱਚ ਇਸ ਬੇਸ ਦੀ ਆਪਾਂ ਬਿਲਕੁਲ ਨਾਲ ਪਾ ਰਹੇ ਹਾਂ। ਵੈਸੇ ਵੀਡੀਓ ਆਪਾਂ ਪਹਿਲਾਂ ਪਾਈ ਹੋਈ ਆ ਬੇਸ ਦੀ, ਪੂਣੀ ਦੀ, ਜੇ ਐਕਸਟਰਾ ਅਲੱਗ ਦੇਖਣਾ ਚਾਹੁੰਦੇ ਹੋ ਉਹ ਦੇਖ ਸਕਦੇ ਆ। ਹੁਣ ਦੇਖੋ, ਘੁੰਮ ਜਾਓ, ਦੇਖੋ ਇਹ ਆਪਾਂ ਇੱਥੇ ਇੱਕ ਵਾਰ ਫਿਰ ਦੇਖੋ, ਆਪਾਂ ਗੱਠ ਮਾਰੀ, ਗੱਠ ਮਾਰ ਕੇ ਜਿਹੜਾ ਤੁਹਾਡੇ ਖੱਬੇ ਹੱਥ ਵਾਲਾ ਪੱਲਾ ਪਹਿਲਾਂ ਆ, ਉਹ ਪੱਲਾ ਆਪਾਂ ਗੱਠ ਦੇ ਉੱਪਰ ਦੀ ਲੈ ਆਉਣਾ। ਇਹਦੇ ਨਾਲ ਕੀ ਹੋਣਾ, ਤੁਹਾਡੀ ਗੱਠ ਜਿਹੜੀ ਢਿੱਲੀ ਨਹੀਂ ਹੋਣੀ। ਆ ਦੋਨੇ ਪੱਲੇ ਜੋੜ ਕੇ ਇੱਕ ਪੱਲਾ ਉੱਪਰ ਨੂੰ ਫੋਲਡ ਕਰ ਦਿਓ, ਤਹਿ ਬਣਾ ਦਿਓ ਜੀ, ਘੁੰਮ ਜਾਓ ਉਹਨੂੰ। ਤਹਿ ਬਣਾ ਕੇ ਆਪਾਂ ਪਾਨੇ ਦੀ ਸ਼ੇਪ ਤੇ ਇਹਨੂੰ ਬੰਨ੍ਹ ਦਵਾਂਗੇ। ਇਸ ਲੜ ਨੂੰ ਆਪਾਂ ਥੱਲੋਂ ਇਸ ਤਰ੍ਹਾਂ ਨਹੀਂ ਲੈਣਾ, ਰਾਉਂਡ ਸ਼ੇਪ ਚ ਲਾਵਾਂਗੇ ਤੇ ਬੈਕ ਸਾਈਡ ਤੇ ਜਿੱਥੇ ਲਾਸਟ ਲੜ ਖਤਮ ਹੁੰਦਾ ਆ ਉੱਥੇ ਲਾਉਣਾ। ਆ ਦੇਖੋ ਬਾਜੂ, ਇਹ ਬਾਲ ਦਾ ਗੱਲ ਹੈ। ਇਹ ਹੋ ਗਿਆ ਜੀ ਆਪਣਾ ਬੇਸ।
ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਪੱਗ ਸ਼ੁਰੂ। ਪੱਗ ਆਪਣੀ ਹਰ ਰੋਜ਼ ਆਪਾਂ ਇੱਕ ਇੱਕ ਲੜ ਸਿੱਖਾਂਗੇ ਤੇ ਇਹ ਪੰਜ ਦਿਨ ਦਾ ਆਪਣਾ ਕੈਂਪ ਹੋਏਗਾ ਜੀ। ਸਾਰਿਆਂ ਨੂੰ ਬੇਨਤੀ ਹੈ, ਸਾਰੇ ਜਾਣੇ ਹਰ ਰੋਜ਼ ਵੀਡੀਓ ਜ਼ਰੂਰ ਦੇਖੋ। ਜਿਹੜਾ ਵੀਰਾਂ ਨੇ ਚੈਨਲ ਲਾਈਕ ਸਬਸਕ੍ਰਾਈਬ ਨਹੀਂ ਕੀਤਾ ਸੋ ਸਬਸਕ੍ਰਾਈਬ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਤਾਂ ਕਿ ਜਿਹੜੇ ਨਹੀਂ ਸਿੱਖ ਸਕੇ ਉਹ ਵੀ ਸਿੱਖ ਸਕਣ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਵਿੰਦਰ ਸਿੰਘ ਖਾਲਸਾ, Gurkirpa Dastar Studio ਗੁਰਿਆਂ ਤੋਂ ਜੀ। ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਜੀ। ਜਿਹੜੇ ਬੱਚੇ ਨਵੀਂ ਪੱਗ ਸਿੱਖ ਰਹੇ ਆ, ਉਹਨਾਂ ਨੂੰ ਸਟਾਰਟਿੰਗ ਦੇ ਵਿੱਚ ਪਹਿਲਾ ਲੜ ਪਾਉਣ ਵਿੱਚ ਦਿੱਕਤ ਆਉਂਦੀ ਹੈ ਜੀ। ਆਪਾਂ ਉਹਦੇ ਬਾਰੇ ਜਾਣਕਾਰੀ ਲਵਾਂਗੇ, ਪਰ ਪਹਿਲਾ ਲੜ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਪਾਈਏ। ਆਓ ਆਪਾਂ ਪੱਗ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਆਪਾਂ ਪੂਣੀ ਕਰਨ ਤੋਂ ਬਾਅਦ, ਪੂਣੀ ਤੁਸੀਂ ਵੀਡੀਓ ਵੀਡੀਓ ਦੇਖ ਸਕਦੇ ਆ, ਆਪਾਂ ਲਿੰਕ ਪਾਇਆ ਹੋਇਆ ਜੀ ਉਹਦੇ ਵਿੱਚ, ਵੀਡੀਓ ਦੇਖ ਲਓ। ਪੂਣੀ ਕਰਨ ਤੋਂ ਬਾਅਦ ਦੋਨੋਂ ਪੱਲੇ ਪਹਿਲਾਂ ਆਪਾਂ ਇਸ ਤਰ੍ਹਾਂ ਬਰਾਬਰ ਕਰ ਲੈਣੇ ਆ। ਪੱਲੇ ਬਰਾਬਰ ਕਰਨ ਤੋਂ ਬਾਅਦ ਖੱਬੇ ਹੱਥ ਵਿੱਚ ਆਹ ਕੋਰਨਰ ਫੜ ਲਓ, ਸੱਜੇ ਹੱਥ ਵਿੱਚ ਆਹ ਪੂਣੀ ਫੜ ਕੇ ਫੜ ਕੇ ਜਿਹੜਾ ਖੁੱਲਾ ਪਾਸਾ ਆ ਉਹਨੂੰ ਆਪਣੀ ਸਾਈਡ ਤੇ ਫੜ ਲੈਣਾ ਜੀ। ਆਹ ਫੜ ਲਓ ਜੀ, ਠੀਕ ਹੈ ਜੀ। ਮੱਥਾ ਟੇਕੋ ਤੇ ਲੜ ਨੂੰ ਗਿੱਚ ਤੇ ਰੱਖ ਲਿਆ। ਹੁਣ ਕੀ ਕਰਨਾ ਜੀ, ਦੋਨੇ ਪੱਲੇ ਬਰਾਬਰ ਕਰਕੇ ਪੂਣੀ ਦੀ ਚੌੜਾਈ ਜ਼ਿਆਦਾ ਨਾ ਹੋਵੇ, ਇਹ ਧਿਆਨ ਰੱਖਣਾ। ਬੈਕ ਸਾਈਡ ਦੀ ਗਰ ਤੋਂ ਲੜ ਸਿਰ ਦੇ ਸੈਂਟਰ ਵਿੱਚ ਲੈ ਜਾਓ। ਇਹ ਧਿਆਨ ਰੱਖਣਾ, ਜਿਹੜਾ ਆਹ ਪਾਸਾ ਆ ਇਹਨੂੰ ਆਪਾਂ ਸਿਰ ਦੇ ਸੈਂਟਰ ਵਿੱਚ ਰੱਖਣਾ, ਇਸ ਪਾਸੇ ਨੂੰ ਸਿਰ ਦੇ ਸੈਂਟਰ 'ਚ ਨਹੀਂ ਰੱਖਣਾ। ਆਹ ਕਿਨਾਰੀ ਜਿਹੜੀ ਆ ਇਹ ਬੰਦ ਵਾਲਾ ਪਾਸਾ ਆ, ਇਹਨੂੰ ਸਿਰ ਦੇ ਸੈਂਟਰ ਵਿੱਚ ਰੱਖਣਾ। ਦੋਨੇ ਪੱਲੇ ਬਰਾਬਰ ਕਰ ਲਓ, ਹੱਥ ਤੱਕ ਸਫਾਈ ਕਰਕੇ ਪਹਿਲਾਂ ਦੋਨੇ ਪੱਲੇ ਦੇਖੋ ਬਰਾਬਰ ਆ, ਉੱਪਰਲਾ ਪੱਲਾ ਖਿੱਚੋ, ਖਿੱਚ ਕੇ ਇੱਥੇ ਹੱਥ ਇੱਦਾਂ ਰੱਖਣਾ, ਆਹ ਹੱਥ ਥੋੜਾ ਉੱਪਰ ਚੱਕ ਕੇ ਚੁੰਡੀ ਭਰ ਕੇ ਤੇ ਫੋਲਡ ਕਰ ਦਿਓ। ਬੜੇ ਆਰਾਮ ਦੇ ਨਾਲ, ਕਾਹਲੀ ਨਹੀਂ ਕਰਨੀ ਆਪਾਂ। ਆਹ ਦੇਖੋ ਥੱਲੋਂ ਹੀ ਫੋਲਡ ਕਰ ਲਿਆ, ਹੱਥ ਨਾਲ ਪ੍ਰੈਸ ਕਰਕੇ ਆਪਣੇ ਅੱਧੀ ਅੱਖ ਕਵਰ ਕਰਕੇ ਲੜ ਨੂੰ ਕੰਨ ਦੇ ਥੱਲੇ ਲੈ ਜਾਣਾ। ਆਪਾਂ ਆਮ ਬੱਚੇ ਕੀ ਕਰਦੇ ਆ, ਜੋ ਲੜ ਪਾਉਂਦੇ ਆ ਇੱਥੋਂ ਅੱਖ ਕਵਰ ਕਰਕੇ ਗਲ ਨੂੰ ਇਦਾਂ ਕਵਰ ਕਰ ਲੈਂਦੇ ਆ। ਇਹਦਾ ਨੁਕਸਾਨ ਕੀ ਹੈ ਜੀ, ਜੋ ਨੈਕਸਟ ਲੜ ਉੱਪਰ ਪਾਉਣਾ ਆਪਾਂ, ਉਹਦੇ ਨਾਲ ਇਹ ਲੜ ਇੱਥੋਂ ਖਿਸਕ ਜਾਣਾ ਤੇ ਇੱਥੇ ਇਦਾਂ ਇਕੱਠਾ ਹੋ ਜਾਣਾ ਨੇ। ਇਸ ਕਰਕੇ ਆਪਾਂ ਪਹਿਲਾਂ ਹੀ ਇਹਤਿਆਤਨ ਅੱਖ ਤੋਂ ਕਵਰ ਕਰਕੇ ਲੜ ਨੂੰ, ਲੜ ਸਿੱਧਾ ਕੰਨ ਦੇ ਥੱਲੇ। ਇਹ ਦੇਖੋ ਜੀ, ਇਹ ਪੈ ਗਿਆ ਆਪਣਾ ਪਹਿਲਾ ਲੜ। ਆਪਾਂ ਇਸੇ ਤਰ੍ਹਾਂ ਇੱਕ ਇੱਕ ਲੜ ਕਰਕੇ ਵੀਡੀਓ ਪਾਵਾਂਗੇ। ਨੈਕਸਟ ਲੜ ਜਿਹੜਾ ਆਉਣਾ ਆ ਉਹਨੂੰ ਪਿੰਚ ਕਿਸ ਤਰ੍ਹਾਂ ਕਰਨਾ ਆ ਉਹ ਤੁਸੀਂ ਅਗਲੀ ਵੀਡੀਓ ਵਿੱਚ ਦੇਖ ਸਕਦੇ ਹੋ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆਪਣੇ ਸੁਝਾਅ ਕਮੈਂਟ ਰਾਹੀਂ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।